ਉਹ ਇੱਕ ਮਿੰਟ ਯਾਰ।
ਲੇਟ ਜਾ ਲੋਕਰਾਂ ਦਾ, ਲੇਟ ਜਾ ਲੋਕਰਾਂ ਦਾ। ਹਾਂ,
ਅੱਛਾ, ਕਿੱਥੇ ਅ, ਕੋਈ ਵਿਆਹ ਵੀ ਹੋਇਆ ਸੀਗਾ?
ਇਨਸਾਫ ਨਾ ਹੋਇਆ ਨਾ ਤੇ ਫਿਰ ਅਸੀਂ ਪਤਾ ਨਹੀਂ ਸਾਡਾ ਬੱਚਾ ਨਹੀਂ ਦੇਖੋ, ਸਾਡਾ ਤਾਂ ਇਹ ਕੁਛ ਕਰ ਦਿੱਤਾ। ਹਾਂ, ਫੇਰ ਨਾ। ਹਾਂ, ਚੁੱਪ ਕਰ। ਹਾਂ, ਚੁੱਪ ਕਰ, ਚੁੱਪ ਕਰ, ਚੱਕ ਲੋਕਰਾਂ ਦਾ। ਹਾਂ,
ਬਾਬੇ, ਕੀ ਗੱਲਬਾਤ ਹੋਈ ਜੀ?
ਪਹਿਲੇ ਮੈਟਰ ਦੱਸ ਦਿਓ ਕੀ ਹੈ।
ਮੈਟਰ ਇਹ ਆ, ਦੱਸ।
ਕਿ ਸਾਨੂੰ ਦੋ ਅ, ਦੋ ਦੋ ਮਹੀਨੇ ਹੋ ਗਏ ਸਾਨੂੰ, ਠੀਕ ਹੈ, ਸਾਡੀ ਕੁੜੀ ਦਾ ਮਰਡਰ ਹੋ ਗਿਆ।
ਇੱਥੇ ਖੜ੍ਹ ਜਾਓ ਉੱਥੇ।
ਡੇਹਲੋਂ ਥਾਣੇ ਦੇ ਵਿੱਚ ਆਪਾਂ ਰਿਪੋਰਟ ਲਿਖਾਈ ਹੋਈ ਹੈ, ਠੀਕ ਹੈ, ਉਹਨਾਂ ਨੂੰ ਡੇਹਲੋਂ ਥਾਣਾ ਲੱਗਦਾ ਆ। ਸਾਨੂੰ ਦੋ ਮਹੀਨੇ ਤੋਂ ਜ਼ਿਆਦਾ ਹੋ ਚੱਲਾ, ਚਾਰ ਪੰਜ ਦਿਨ ਉੱਤੇ ਹੋ ਗਏ। ਅਸੀਂ ਡੇਲੀ ਜਾਂਦੇ ਆ, ਐਸਐਚਓ ਸਾਹਿਬ ਸਾਨੂੰ ਅੱਜ ਤੱਕ ਨਹੀਂ ਮਿਲੇ ਡੇਹਲੋਂ ਦੇ।
ਬਹੁਤ ਦੁਖੀ ਆ। ਆਹ ਦੇਖੋ ਮਾਮਾ ਕਿੱਦਾਂ ਰੋ ਰਹੀਆਂ ਹੈ। ਕੀ ਕਰੇ, ਜਿਹਦੀ ਧੀ ਚਲੇ ਗਈ ਤੇ ਉਹਨਾਂ ਪਿੱਛੇ ਕੀ ਰਹਿ ਗਏ।
ਆ ਚੱਲ ਕਰਦਾ ਤਾਂ ਪਿਆ।
ਬੱਚੀ ਨੂੰ ਮਾਰ ਦਿੱਤਾ ਇਹਨਾਂ ਨੇ, ਮੇਰੀ ਬੱਚੀ ਨੂੰ ਮਾਰ ਦਿੱਤਾ ਇਹਨਾਂ ਨੇ, ਕੋਈ ਇਨਸਾਫ ਨਹੀਂ ਕੀਤਾ।
ਲੇਟ ਜਾ ਲੋ।
ਐਸਐਚਓ ਸਾਹਿਬ ਨਹੀਂ ਡੇਹਲੋਂ ਦੇ ਮਿਲੇ, ਠੀਕ ਹੈ, ਪਰ ਅਸਾਂ- ਮਤਲਬ ਸਾਡੀ ਕਮਿਸ਼ਨਰ ਸਾਹਿਬ ਅੱਗੇ ਇਹੀ ਮਤਲਬ ਬੇਨਤੀ, ਇਹੀ ਗੁਹਾਰ ਆ ਕਿ ਸਾਨੂੰ ਮਤਲਬ ਇਨਸਾਫ ਦਿਵਾਇਆ ਜਾਵੇ। ਏਡੀਸੀਪੀ ਸਾਹਿਬ ਦੇ ਵੀਹ ਵਾਰ ਚੱਲ ਗਏ ਅਸੀਂ, ਏਡੀਸੀਪੀ ਸਾਹਿਬ ਦੇ ਸ਼ਿਮਲਾਪੁਰੀ ਵੀਹ ਵਾਰ ਚੱਲ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਲਟਾ ਸਾਨੂੰ ਸਮਝੌਤੇ ਵਾਸਤੇ ਬਾਰ-ਬਾਰ ਟੌਰਚਰ ਕੀਤਾ ਜਾ ਰਿਹਾ ਆ। ਉਲਟਾ ਉਲਟਾ ਉੱਤੇ ਦੇ ਲੀਡਰ ਸਾਨੂੰ ਇਹ ਕਹਿੰਦਾ ਪਿਆ, ਦੇਖੋ ਜੀ, ਇਹਨਾਂ ਦੀ ਜ਼ਮਾਨਤਾਂ ਲੱਗ ਜਾਣੀਆਂ ਵਾ, ਮਰਡਰ ਦੇ ਕੇਸ ਨੂੰ ਸੁਸਾਈਡ ਦੇ ਵਿੱਚ ਕਨਵਰਟ ਕੀਤਾ ਹੋਇਆ। ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਹੈਗੇ ਆ। ਅਸੀਂ ਕਿ-
ਕੋਈ ਐਫ I R the copy ਹੈਗੀ?
ਕਦੋਂ ਦਾ ਮਾਮਲਾ ਨਾਲ ਇਹ?
ਅਸੀਂ ਇੰਨੇ ਔਖੇ ਹੋਏ ਪਏ ਆ, ਕਿੰਨੇ ਦਿਨ ਹੋ ਗਏ ਸਾਨੂੰ ਦੋ ਆ, ਕੋਈ ਸਾਡੀ ਸੁਣਾਈ ਨਹੀਂ ਹੁੰਦੀ ਪਈ। ਡੇਹਲੋਂ ਥਾਣੇ ਜਾਂਦੇ ਆ, ਸਾਨੂੰ ਪੁਲਿਸ ਵਾਲਾ ਸਾਡਾ ਫੋਨ ਨਹੀਂ ਚੱਕਦਾ, ਉਹ ਕੋਈ ਗੱਲ ਨਹੀਂ ਕਰਦਾ।
ਮਾਤਾ ਜੀ ਨੂੰ ਅੱਗੇ ਕਰ ਲਓ।
ਨਾ ਸਾਨੂੰ ਬੱਚਿਆਂ ਨਾਲ ਮਿਲਾਇਆ ਜਾ ਰਿਹਾ ਵਾ, ਠੀਕ ਹੈ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਇਸ ਟਾਈਮ, ਨਾ ਅਸੀਂ ਜੀਂਦਿਆਂ 'ਚ ਨਾ ਅਸੀਂ ਮਰਿਆਂ ਦੇ ਵਿੱਚ ਆ।
ਹਾਂ
ਦੋ ਮਹੀਨੇ ਹੋ ਗਏ ਇਸ ਸਾਹਿਬ ਜੀ, ਅਸੀਂ ਅੱਜ ਗਏ ਸੀਗੇ, ਉਹਨਾਂ ਨੇ ਕਿਹਾ ਤੁਹਾਡਾ ਕੰਮ ਕੀਤਾ ਜਾਏਗਾ, ਜਲਦੀ ਤੋਂ ਜਲਦ ਕੀਤਾ ਜਾਏਗਾ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕੀਤਾ ਜਾਏਗਾ, ਠੀਕ ਹੈ ਨਾ।
ਹਾਂ, ਫੇਰ ਅਸੀਂ ਫੇਰ ਨਾ ਕਵੇ ਕਿ ਅਸੀਂ ਕੱਪੜੇ ਤੇ ਖੋਲ ਦੇਣੇ ਆ ਤੇ ਫਲਾਨਾ ਕੁਛ ਕਰ ਦੇਣਾ ਤੇ ਆਹ ਕਰ ਦੇਣਾ, ਫੇਰ ਨਾ ਕਵੇ।
ਫਿਰ ਫਿਰ ਉਸ ਤੋਂ ਬਾਅਦ ਫਿਰ ਅੱਜ ਅੱਜ ਚਾਰ ਅੱਜ ਅਸੀਂ ਚਾਰ ਜਣ,
ਸਾਡਾ ਤਾਂ ਦੁਖੀ ਹੋ ਕੇ ਸਾਡਾ ਬੱਚਾ ਇੰਨਾ ਦੁਖੀ ਹੋਇਆ ਪਿਆ, ਕੋਈ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਹਾਂ,
ਸੁਣਵਾਈ ਸਾਡੀ ਹੋਣੀ ਚਾਹੀਦੀ ਆ। ਅਸੀਂ ਗਰੀਬ ਲੋਕ ਆ, ਲੋਕਾਂ ਦੇ ਘਰਾਂ 'ਚ ਮੰਗ ਮੰਗ ਕੇ ਖਾਂਦੇ, ਮੇਰਾ ਚੇਲਾ ਹੀ ਮੰਗ ਮੰਗ ਕੇ ਖਾਂਦਾ ਹੈ।
ਠੀਕ ਹੈ ਨਾ। ਅੱਜ ਅਸੀਂ ਚਾਰ ਜਣੇ ਆਏ, ਮੁੜ ਕੇ ਅਸੀਂ ਹਜ਼ਾਰਾਂ ਦੇ ਵਿੱਚ ਆਵਾਂਗੇ।
ਫੇਰ ਨਾ ਕਹੀਓ ਫੇਰ ਅਸੀਂ ਆਹ ਨਾਲਾ ਖੋਲ ਕੇ ਅਸੀਂ ਇੱਥੇ ਖੋਲਦਾ, ਫੇਰ ਨਾ ਤੇ ਰੋਲਾ ਪੈ ਜਾਣਾ ਸਾਰਾ।
ਹਾਂ, ਚਾਰ ਜਣੇ ਆ, ਕਾੜ ਕੇ ਦਿਖਾਓ।
ਹੋ ਗਈ ਜੀ, ਤੁਸੀਂ ਅੱਜ ਪਹੁੰਚੇ ਹੋ ਇਨਸਾਫ ਲੈਣ ਦੇ ਲਈ।
ਮੇਰੀ ਭੈਣ ਦਾ ਮਰਡਰ ਹੋ ਗਿਆ ਜੀ, ਮੇਰਾ ਨਾਮ ਪੰਕਜ ਹੈ, ਠੀਕ ਹੈ। ਮੇਰੀ ਭੈਣ ਦਾ ਮਰਡਰ ਹੋ ਗਿਆ ਤੇ ਇਸ ਮਰਡਰ ਨੂੰ ਦੋ ਮਹੀਨੇ ਤੋਂ ਜ਼ਿਆਦਾ ਹੋ ਗਿਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਡੇਹਲੋਂ ਥਾਣੇ ਦੇ ਵਿੱਚ ਅਸੀਂ ਮਤਲਬ ਜਾਂਦੇ ਹਾਂ, ਧੱਕੇ ਧੁੱਕੇ ਖਾ ਕੇ ਆ ਜਾਂਦੇ ਹਾਂ। ਮੇਰੇ
ਭੈਣ ਹੀ ਵਿਚਾਰੀ ਚਲੇ ਗਈ ਘਰ ਦੇ।
ਮੇਰੀ ਭੈਣ ਚਲ ਗਈ, ਸਾਡਾ ਸਾਥ ਛੱਡ ਕੇ ਚਲ ਗਈ, ਠੀਕ ਹੈ।
ਹਾਂ,
ਸਾਨੂੰ ਸੁਸਾਈਡ ਦੇ ਵਿੱਚ ਕਨਵਰਟ ਕੀਤਾ ਹੋਇਆ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਏਡੀਸੀਪੀ ਨੇ ਜਾਂਦੇ ਸਾਨੂੰ ਉੱਥੇ ਬਾਰ ਬਾਰ ਇੱਕੋ ਹੀ ਗੱਲ ਕਹਿੰਦੇ ਆ ਕਿ ਤੁਹਾਡੀ ਕੋਈ ਸੁਣਵਾਈ ਨਹੀਂ ਹੈ, ਮਰਡਰ ਨਹੀਂ ਹੈਗਾ, ਸੁਸਾਈਡ ਹੈਗਾ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ, ਬਹੁਤ ਜ਼ਿਆਦਾ ਪਰੇਸ਼ਾਨ।
ਬਾਬੇ, ਮਰਡਰ ਕਿਹਨੇ ਕੀਤਾ ਜੀ?
ਮਰਡਰ ਜੀ ਉਹਨੇ ਸਾਰੇ ਘਰਦਿਆਂ ਨੇ ਮਿਲ ਕੇ ਕੀਤਾ, ਮੇਰੇ ਜੀਜੇ ਨੇ ਤੇ ਮੇਰੀ ਸੱਸ ਨੇ, ਨਨਾਣ ਨੇ
ਉਹਦਾ ਜੀਜਾ
ਅੱਛਾ, ਵਿਆਹੇ ਹੋਏ ਸੀਗੇ ਉਹ?
ਸਾਡੇ ਕੋਲ। ਹਾਂਜੀ, ਇੱਕ ਦਿਨ ਪਹਿਲਾਂ ਸਾਡੇ ਤੋਂ ਬੁਲਾਇਆ, ਇੱਕ ਦਿਨ ਪਹਿਲਾਂ ਮੇਰੀ ਭੈਣ ਨੂੰ ਬੁਲਾਇਆ ਵਾ, ਅਗਲੇ ਦਿਨ ਉਹਨੂੰ ਕਹਿੰਦੇ ਤੈਨੂੰ ਮੈਂ ਸਰਪ੍ਰਾਈਜ਼ ਦੇਣਾ, ਸਰਪ੍ਰਾਈਜ਼ 'ਚ ਉਹਦਾ ਮਰਡਰ ਕਰ ਦਿੱਤਾ ਤੇ ਕੋਈ ਸੁਣਵਾਈ ਨਹੀਂ ਹੈਗੀ।
ਉਹਦਾ ਜੀਜਾ ਰੈਸਟ ਵਾ।
ਜੇਲ੍ਹਾਂ ਵਿੱਚ ਬਹਿ ਕੇ ਫੋਨ ਕਰਵਾ ਰਿਹਾ ਵਾ, ਠੀਕ ਆ, ਕਦੇ ਸਾਨੂੰ ਕਰਦਾ, ਕਦੇ ਕਿਸੇ ਨੂੰ ਕਰਦਾ, ਸਮਝੌਤਿਆਂ ਵਾਸਤੇ।
ਪਰਿਵਾਰ ਪੂਰਾ ਅੰਦਰ ਹੈ ਜੀ ਹੁਣ ਜੇਲ੍ਹ 'ਚ?
ਪਰਿਵਾਰ, ਉਹਦੀ ਮਾਂ ਤੇ ਉਹਦੀ ਭੈਣ ਫਰਾਰ ਆ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਕੋਈ ਛਾਪਾ ਨਹੀਂ ਮਾਰ ਰਹੀ, ਕੋਈ ਉਹਨਾਂ ਦੇ ਘਰ ਨਹੀਂ ਜਾ ਰਹੀ। ਉਹ ਘਰੇ ਵੀ ਆਉਂਦੇ ਆ, ਆਪਣਾ ਰਹਿ ਕੇ ਜਾਂਦੇ, ਰੋਟੀ ਪਾਣੀ ਖਾ ਕੇ ਜਾਂਦੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਨਹੀਂ, ਤੁਸੀਂ ਤੁਸੀਂ ਕਿਹਾ ਵੀ ਮਰਡਰ ਕਰਤਾ, ਕੋਈ ਲੜਾਈ ਝਗੜਾ ਹੁੰਦਾ ਸੀਗਾ?
ਕੋਈ ਲੜਾਈ ਝਗੜਾ ਨਹੀਂ ਸੀ ਜੀ, ਛੁੱਟੀਆਂ ਕੱਟਣ ਵਾਸਤੇ ਆਈ ਸੀ, ਨਸ਼ੇ ਕਰਦਾ ਸੀਗਾ, ਠੀਕ ਆ ਨਾ। ਇੱਕ ਉਹਦਾ ਮਾਮਾ ਡੀਐਸਪੀ ਆ, ਮਾਸੜ ਇੰਸਪੈਕਟਰ ਆ, ਉਹ ਪਿੱਛੋਂ ਪੂਰਾ ਡੰਡਾ ਚੜਾਇਆ ਹੋਇਆ ਜੀ ਉਹਨਾਂ ਨੇ। ਉਹ ਕੋਈ ਵੀ ਕੰਮ ਨਹੀਂ ਹੋਣ ਦੇ ਰਹੇ। ਡੇਹਲੋਂ ਪੁਲਿਸ ਸਾਰੀ ਟੋਟਲ ਵਿਕੀ ਹੋਈ ਆ, ਠੀਕ ਆ। ਨਾਲ ਦੀ ਔਰ ਕੀ ਨਾਮ ਨਾਲ ਦਾ ਹਸਪੀਟਲ ਸੀਗਾ, ਉਹ ਵੀ ਸਾਰਾ ਵਿਕਿਆ ਹੋਇਆ ਵਾ। ਪੋਸਟਮਾਰਟਮ ਦੀ ਰਿਪੋਰਟ ਸਾਫ਼-ਸਾਫ਼ ਕਹਿ ਰਹੀ ਹੈ ਕੁੜੀ ਦਾ ਮਰਡਰ ਕੀਤਾ ਹੋਇਆ, ਸੁਸਾਈਡ ਨਹੀਂ ਹੈਗਾ।
ਅੱਜ ਕਮਿਸ਼ਨਰ ਸਾਹਿਬ ਕੋਲ ਪਹੁੰਚੇ ਹੋ, ਉਹਨਾਂ ਨੇ ਕੀ ਕਹਿਣਾ ਜੀ?
ਉਹਨਾਂ ਨੇ ਸਾਨੂੰ ਇਹ ਕਿਹਾ ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ ਤੇ ਕੀ ਨਾ ਮਤਲਬ ਤੁਹਾਡਾ ਅਸੀਂ ਮਤਲਬ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਮਤਲਬ ਅਸੀਂ ਮਸਲਾ ਹੱਲ ਕਰਾਂਗੇ। ਕਮਿਸ਼ਨਰ ਸਾਹਿਬ ਅੱਗੇ ਸਾਡੀ ਇਹੀ ਬੇਨਤੀ ਹੈ, ਸਾਨੂੰ ਵਿਸ਼ਵਾਸ ਹੈ ਕਿ ਮਤਲਬ ਕਿ
ਹਾਂਜੀ,
ਕਿੰਨਾ ਕਿੰਨਾ ਸਮਾਂ ਹੋਇਆ ਵਿਆਹ ਨੂੰ?
ਵਿਆਹ ਨੂੰ ਜੀ ਦਸ ਸਾਲ ਹੋ ਗਏ ਸੀ, ਛੇ ਸਾਲ।
ਮਰਡਰ ਕਦੋਂ ਹੋਇਆ?
ਪਹਿਲਾਂ ਪਹਿਲਾਂ ਕਦੇ ਲੜਾਈ ਝਗੜਾ ਕੋਈ?
ਮਰਡਰ ਹੋਏ ਨੂੰ ਦੋ ਮਹੀਨੇ ਹੋ ਗਏ। ਲੜਾਈ ਝਗੜਾ ਜੀ ਪਹਿਲੇ ਨੋਰਮਲ ਹੁੰਦਾ ਸੀ, ਜਿੱਦਾਂ ਮਤਲਬ ਨੋਰਮਲ ਘਰਾਂ ਦੇ ਵਿੱਚ ਲੜਾਈ ਹੁੰਦੀ ਆ।
ਕਿਸ ਗੱਲ ਨੂੰ ਲੈ ਕੇ ਹੁੰਦਾ ਸੀ ਕੁਛ?
ਨਸ਼ੇ ਕਰਕੇ ਜੀ ਉਹ ਗੋਲੀਆਂ ਖਾਂਦਾ ਸੀ।
ਅੱਛਾ
ਉਹਦੀ ਭੈਣ ਜਿਹੜੀ ਫੋਰਟਿਸ ਹਸਪੀਟਲ ਦੇ ਵਿੱਚ ਲੱਗੀ ਹੋਈ ਹੈ, ਉਹ ਭਰਾ ਨੂੰ ਗੋਲੀਆਂ ਲਿਆ ਲਿਆ ਕੇ ਦਿੰਦੀ ਹੈ ਜੀ।
ਅੱਛਾ।
ਹਾਂਜੀ, ਨਸ਼ੇ ਪਿੱਛੇ ਲੜਾਈ ਹੁੰਦੀ ਸੀ ਜੀ। ਤੇ ਮਤਲਬ
ਅਗਰ ਹੁਣ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਰਣਨੀਤੀ ਹੋਏਗੀ ਤੁਹਾਡੀ?
ਕੰਪਲੇਂਟ ਕਰਾਈ ਤੁਸੀਂ?
ਅੱਜ ਅਸੀਂ ਚਾਰ ਜਣੇ ਆਏ ਆ, ਮੁੜ ਕੇ ਅਸੀਂ ਕੀ ਨਾਮ ਸਾਰਾ ਕਿੰਨਰ ਸਮਾਜ ਇਕੱਠਾ ਹੋ ਕੇ ਅਸੀਂ ਰੋਡ ਚੱਕਾ ਜਾਮ ਕਰਾਂਗੇ, ਠੀਕ ਆ।
ਚੱਕਾ ਜਾਮ ਕਰਾਂਗੇ, ਡੇਹਲੋਂ ਥਾਣੇ ਜਾਵਾਂਗੇ, ਫੇਰ ਅਸੀਂ ਇਹਨੇ ਕੁਛ ਲੋਤਰਾਂ ਡਿੱਗ ਜਾ।
ਤੇ ਮੈਂ ਜੇ ਜੇ ਨਾ ਸੁਣਵਾਈ ਹੋਈ, ਜਿੱਥੇ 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 ਉਹਨੂੰ ਜਿੱਥੇ ਉਹਨੂੰ ਉਹਨੂੰ ਮਾਰਿਆ ਵਾ, ਮੈਂ ਵੀ ਆਪਣੇ ਉੱਤੇ ਪੈਟਰੋਲ ਪੈਟਰੋਲ ਪਾ ਕੇ ਮੈਂ ਵੀ ਆਪਣੀ ਅੱਗ ਉੱਗ ਲਾ ਲੈਣੀ ਹੈਗੀ ਹੈ। ਸਾਨੂੰ ਇਨਸਾਫ ਦਿੱਤਾ ਜਾਵੇ, ਅਸੀਂ ਬਹੁਤ ਜ਼ਿਆਦਾ ਦੁਖੀ ਹੈਗੇ ਆ।
ਇੱਕ ਮਿੰਟ ਬਾਬੇ, ਕੀ ਨਾਮ ਹੈ ਤੁਹਾਡਾ ਜੀ?
ਕਿੰਨਾ ਕੀ ਨਾਮ ਹੈ?
ਮੇਰਾ ਨਾਮ ਮੁਸਕਾਨ ਮਹੰਤਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਪੁਲਿਸ ਵੱਲ ਸਰਕਾਰ ਵੱਲ ਇਹੀ ਕਹਿਣਾ ਚਾਹੁੰਦੇ ਹਾਂ, ਸਾਡੇ ਗਰੀਬਾਂ ਦੀ ਸੁਣਨੀ ਚਾਹੀਦੀ ਹੈ, ਠੀਕ ਹੈ ਨਾ? ਦੋ ਢਾਈ ਮਹੀਨੇ ਹੋ ਗਏ ਸਾਨੂੰ ਧੱਕੇ ਖਾਂਦੇ ਨੂੰ, ਬਹੁਤ ਕੁਛ ਦੇਖਿਆ ਅਸੀਂ। ਜੇ ਅਸੀਂ ਥਾਣੇ ਜਾਈਦਾ, ਸਾਨੂੰ ਥਾਣੇ ਵਾਲੇ ਭਜਾ ਦਿੰਦੇ ਆ। ਥਾਣੇ ਵਾਲੇ ਉਹਨਾਂ ਦੇ ਡੇ- ਡੇ- ਡੇਹਲੋਂ ਵਾਲੇ ਸਾਰੇ ਵਿਕੇ ਪਏ ਆ, ਠੀਕ ਹੈ ਜੀ। ਢਾਈ ਮਹੀਨੇ ਹੋ ਗਏ, ਨਹੀਂ ਤਾਂ ਬੰਦਾ ਜੇ ਮਰ ਜਾਂਦਾ ਤਾਂ ਦੂਜੇ ਦਿਨ ਅਗਲਾ ਅਰੈਸਟ ਪਾ ਲੈਂਦਾ ਵਾ। ਹੁਣ ਮਾਂ, ਧੀ, ਭੈਣ ਸਭ ਭੱਜੇ ਪਏ ਆ। ਸਾਡੇ ਚੇਲੇ ਦਾ ਰੋ ਰੋ ਕੇ ਦੁਖੀ ਹੋਇਆ ਪਿਆ ਚੇਲਾ ਸਾਡਾ, ਇੰਨਾ ਦੁਖੀ ਹੋਇਆ ਪਿਆ, ਨਾ ਤਾਂ ਮੁੰਡਾ ਮਿਲਾਉਂਦੇ ਆ ਤੇ ਨਾ ਸਾਡਾ ਕੁਝ ਸੋਚਦੇ ਆ। ਹੁਣ ਅਸੀਂ ਦੱਸੋ ਅਸੀਂ ਕਿੱਥੇ ਜਾਈਏ? ਕਮਿਸ਼ਨ ਕੋਲ ਅਸੀਂ ਆਏ, ਸਰ ਕੋਲ ਆਏ, ਸਰ ਨੇ ਸਾਨੂੰ ਕਿਹਾ, ਸਰ ਕਹਿੰਦੇ ਕੋਈ ਨਾ, ਅਸੀਂ ਇੱਕ ਦੋ ਦਿਨ ਦਾ ਟਾਈਮ ਦੇਵੋ, ਅਸੀਂ ਕਰਵਾਉਂਦੇ ਆ। ਹੈਂ, ਕੰਪਲੇਂਟ ਦਿੱਤੀ ਅਸੀਂ, ਕੰਪਲੇਂਟ ਦੇ ਕੇ ਕੀਤੀ, ਉਹ ਕਹਿੰਦੇ ਉਸ ਕੋਈ ਨਾ ਅਸੀਂ ਕਰਦੇ ਆ। ਹੁਣ ਇਹਨੂੰ ਦੇਖੋ ਅਸੀਂ ਕੀ ਕਰੀਏ, ਅਸੀਂ ਇਹਨੂੰ ਦੇਖ ਅਸੀਂ ਇਹਨੂੰ ਕਿੱਥੇ ਕਹੀਏ? ਆਹ ਦੇਖੋ ਵਿਚਾਰਾ ਬਿਮਾਰ ਹੋਇਆ ਪਿਆ, ਡਿੱਗ ਡਿੱਗ ਕੇ। ਹੁਣ ਅਸੀਂ ਇਹਨੂੰ ਕਿੱਥੇ ਲੈ ਕੇ ਜਾਈਏ, ਕਿਹਦੇ ਕੋਲ ਲੈ ਕੇ ਜਾਈਏ?
ਅੱਛਾ, ਜੇ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਰਣਨੀਤੀ ਕੀ ਹੋਗੀ ਤੁਹਾਡੀ?
ਸਾਡੇ ਤਾਂ ਇਹੀ ਹੋ ਗਏ ਅਗਲੇ, ਅਸੀਂ ਤਾਂ ਫਿਰ ਹੰਗਾਮਾ ਕਰਾਂਗੇ, ਫਿਰ ਨਾ ਕਹੀਓ ਕਿ ਹੰਗਾਮਾ ਕਿਉਂ ਕੀਤਾ ਵਾ। ਫਿਰ ਅਸੀਂ ਜ਼ਿਆਦਾ ਹੰਗਾਮਾ ਕਰਾਂਗੇ। ਹੁਣ ਤਾਂ ਥੋੜ੍ਹਾ ਕੀਤਾ, ਹੁਣ ਤਾਂ ਥੋੜ੍ਹੇ ਥੋੜ੍ਹੇ ਖੁਸਰੇ ਆਏ ਆ, ਫਿਰ ਨਾ ਕਿ ਕੋਈ ਜ਼ਿਆਦਾ ਖੁਸਰੇ ਆ ਕੇ ਇੱਦਾਂ ਦੇ ਕਰਨਗੇ।
ਓਕੇ।
ਇਹ ਦੇਖੋ ਸਾਨੂੰ, ਅਸੀਂ ਬਹੁਤ ਦੁਖੀ ਹਾਂ। ਆਹ ਦੇਖੋ ਮੇਰੇ ਚੇਲੇ ਦਾ ਬੁਰਾ ਹਾਲ।